ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਜਿੱਦਾਂ ਆਪਾਂ ਤੁਹਾਨੂੰ ਲਾਸਟ ਵੀਡੀਓ ਦੇ ਵਿੱਚ ਕਿਹਾ ਸੀ ਕਿ ਅੱਗੇ ਆਪਾਂ ਤੁਹਾਨੂੰ ਪਲੇਨ ਜਿਹੜਾ ਸਟੱਫ ਹੈ ਉਹਦੇ ਕਲਰਸ ਸ਼ੋਅ ਕਰਾਂਗੇ, ਜੋ ਵੀ ਆਪਣੇ ਕੋਲੇ ਅਵੇਲੇਬਲ ਕਲਰ ਹੈਗੇ ਆ ਅਲੱਗ-ਅਲੱਗ ਸਟੱਫ ਦੇ ਵਿੱਚ, ਤਾਂ ਜੋ ਐਮਬ੍ਰੋਇਡਰੀ ਦੇ ਲਈ ਤੁਹਾਨੂੰ ਕਲਰ ਸਿਲੈਕਟ ਕਰਨੇ ਆ ਜਿਹੜੇ ਈਜ਼ੀ ਹੋ ਜਾਣ, ਤੇ ਆਪਣੇ ਕੋਲ ਵੀ ਟਾਈਮ ਨਹੀਂ ਹੁੰਦਾ ਪਿਕਸ ਸੈਂਡ ਕਰਨ ਦਾ, ਤੁਹਾਨੂੰ ਕਲਰ ਸਿਲੈਕਟ ਕਰਵਾਉਣ ਦੇ ਵਿੱਚ, ਸੋ ਲੇਟ ਹੋ ਜਾਈਦਾ। ਇਸ ਲਈ ਆਪਾਂ ਇਹ ਵਾਲੀ ਵੀਡੀਓ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਟੱਫ ਵਿੱਚ ਦੱਸਿਆ ਹੋਏਗਾ। ਤੁਸੀਂ ਕਈ ਵਾਰ ਹੁੰਦਾ ਕਿ ਵੀਡੀਓ ਦੇ ਵਿੱਚ ਅਸੀਂ ਸਟੱਫ ਦੱਸ ਦਿੰਦੇ ਹਾਂ, ਪਿਕ ਸੈਂਡ ਕਰਕੇ ਫਿਰ ਪੁੱਛਦੇ ਹੋ। ਇੱਕ ਜਿਹੜਾ ਕਲਰ ਹੈਗਾ ਜੀ, ਉਹ ਕਾਫੀ ਤਰ੍ਹਾਂ ਦੇ ਸਟੱਫ ਦੇ ਵਿੱਚ ਪਿਆ ਹੁੰਦਾ, ਕਈ ਵਾਰ ਨਹੀਂ ਪਤਾ ਚੱਲਦਾ ਕਿ ਤੁਸੀਂ ਕਿਹੜੀ ਵੀਡੀਓ ਤੋਂ ਦੇਖਿਆ। ਸੋ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਹਾਂਜੀ, ਤੇ ਜਿਹੜੀ ਅੱਜ ਦੀ ਆਪਾਂ ਸਟਾਰਟਿੰਗ ਹੈਗੀ ਆਪਣੀ ਵੀਡੀਓ ਦੀ, ਉਹ ਕਰ ਰਹੇ ਹਾਂ ਸ਼ਿਮਰ ਦੇ ਸੂਟਸ ਤੋਂ। ਇਹ ਹੈਗਾ ਜੀ ਆਪਣਾ ਪਹਿਲਾ ਕਲਰ, ਯੈਲੋ ਸ਼ੇਡ ਆ, ਬੜਾ ਹੀ ਪਿਆਰਾ ਮਿੱਠਾ ਜਿਹਾ ਯੈਲੋ ਕਲਰ ਹੈ, ਮਤਲਬ ਕਿ ਅੱਖਾਂ ਦੇ ਵਿੱਚ ਵੱਜਣ ਵਾਲਾ ਨਹੀਂ ਹੈ। ਇਹ ਜੋ ਵੀ ਅਸੀਂ ਵਰਡਿੰਗ ਯੂਜ਼ ਕਰਦੇ ਹੁੰਦੇ ਆ ਨਾ, ਇਹ ਤੁਹਾਡੇ ਕੁਐਸਚਨਸ ਹੁੰਦੇ ਨੇ ਸਾਨੂੰ, ਚੁੱਭਣ ਵਾਲਾ ਤਾਂ ਨਹੀਂ ਆ, ਸਕਿਨ ਨੂੰ ਇਰੀਟੇਟ ਕਰਨ ਵਾਲਾ ਤਾਂ ਨਹੀਂ ਆ, ਐਂਡ ਅੱਖਾਂ ਦੇ ਵਿੱਚ ਵੱਜਣ ਵਾਲਾ ਨਾ ਹੋਵੇ। ਸੋ ਉਦਾਂ ਦੇ ਕਲਰਸ ਆਪਾਂ ਲੈ ਕੇ ਹੀ ਨਹੀਂ ਆਉਂਦੇ ਜੀ, ਕਿਉਂਕਿ ਅੱਜ ਕੱਲ ਹਰ ਏਜ ਗਰੁੱਪ ਦੇ ਹੈਗੇ ਨੇ, ਜਿਹੜੀਆਂ ਲੇਡੀਜ਼ ਨੇ, ਗਰਲਸ ਨੇ, ਉਹ ਸਾਰੇ ਹੈਗੇ ਆ ਸੋਬਰ ਕਲਰਸ ਨੂੰ ਹੀ ਲਾਈਕ ਕਰਦੇ ਨੇ। ਠੀਕ ਹੈ, ਡਾਰਕ ਦੇ ਵਿੱਚ ਵੀ ਉਹ ਟੋਨ ਨੂੰ ਹੀ ਲਾਈਕ ਕੀਤਾ ਜਾਂਦਾ ਜਿਹੜੀ ਸੂਦਿੰਗ ਇਫੈਕਟ ਦਿੰਦੀ ਹੋਵੇ। ਠੀਕ ਹੈ ਜੀ, ਤੇ ਪਹਿਲਾਂ ਆਪਣਾ ਇਹ ਵਾਲਾ ਕਲਰ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਜੀ, ਪ੍ਰੋਪਰ ਸਕਰੀਨਸ਼ਾਟ ਲੈਣਾ। ਜੋ ਆਪਣੇ ਨਵੇਂ ਵਿਊਅਰਸ ਉਹਨਾਂ ਨੂੰ ਦੱਸ ਦਿੰਨੇ ਆ ਜੀ ਕਿ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹ ਆਪਣਾ WhatsApp number ਆ, ਤੁਸੀਂ ਉਸ ਦੇ ਉੱਪਰ ਮੈਸੇਜ ਕਰ ਦੇਣਾ। ਹਾਂਜੀ, ਤੇ ਇੱਕ ਗੱਲ, ਇਹ ਸੂਟ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਕਲੀਅਰ ਕਰਦੇ ਹਾਂ ਕਿ ਜੋ ਆਪਣਾ ਫੇਸਬੁੱਕ ਪੇਜ ਸੀ ਉਹ ਹੈਕ ਹੋ ਚੁੱਕਿਆ, 2 ਮਹੀਨੇ ਦੇ ਕਰੀਬ I think ਹੋ ਗਿਆ, ਡੇਢ ਮਹੀਨਾ ਤਾਂ ਹੋ ਹੀ ਗਿਆ, ਕਿਉਂਕਿ ਦਸੰਬਰ ਦੀ I think ਗੱਲ ਹੈ, ਨਵੰਬਰ ਦੇ ਐਂਡ ਔਰ ਦਸੰਬਰ ਦੀ ਗੱਲ ਹੈ। ਹੈਕ ਹੋ ਚੁੱਕਿਆ ਸੀਗਾ ਪੇਜ, ਤਾਂ ਆਪਾਂ ਮਤਲਬ ਕਿ ਉਹਨੂੰ ਬੰਦ ਕਰ ਦਿੱਤਾ, ਆਪਣੇ ਵੱਲੋਂ ਬੰਦ ਹੈ। ਹੈਕ ਹੋਣ ਦਾ ਮੀਨਿੰਗ ਹੁੰਦਾ ਜੀ ਐਡਮਨ ਐਕਸੈਸ ਖੋ ਚੁੱਕੀ ਹੈ, ਆਪਾਂ ਉਸ ਤੇ ਕੁਝ ਵੀ ਪੋਸਟ ਨਹੀਂ ਕਰ ਸਕਦੇ, ਨਾ ਰਿਮੂਵ ਕਰ ਸਕਦੇ ਹਾਂ। ਸੋ ਜਿਹੜੇ ਵੀ ਆਪਾਂ ਨੂੰ YouTube ਤੋਂ ਦੇਖਦੇ ਸੀ ਨਾਲ ਦੀ ਨਾਲ, ਉਹਨਾਂ ਨੂੰ ਤਾਂ ਪਤਾ ਚੱਲ ਗਿਆ, ਜਿਹੜੇ Facebook ਤੋਂ ਦੇਖ ਰਹੇ ਆ, ਜੋ ਤੁਹਾਡੇ ਜਾਣ ਪਛਾਣ ਵਾਲੇ, ਤਾਂ ਇਹ ਚੀਜ਼ਾਂ ਉਹਨਾਂ ਨਾਲ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਆਪਾਂ ਨੂੰ ਮੈਸੇਜ ਕਰ ਦਿੰਦੇ ਉਹਨਾਂ ਨੂੰ ਤਾਂ ਆਪਾਂ ਦੱਸ ਦਿੰਨੇ ਆ। ਨਹੀਂ, ਕਾਫੀ ਜਾਣੇ ਹੁੰਦੇ ਆ ਕਿ ਉਹ ਹੈਕ ਹੋਇਆ ਪੇਜ ਆ ਜਿਹੜਾ, ਜੋ ਪਰਸਨ ਵੀ ਵੀਡੀਓਜ਼ ਅਪਲੋਡ ਕਰ ਰਿਹਾ ਉਹ ਡਰਦੇ ਮਾਰੇ ਮੈਸੇਜ ਨਹੀਂ ਕਰ ਰਹੇ ਹੈਗੇ ਕਿ ਕਿਤੇ ਉਹ ਆਪਣੇ ਵੱਲੋਂ ਹੀ ਨਾ ਅਪਲੋਡ ਹੋ ਰਹੀਆਂ ਹੋਣ। ਠੀਕ ਹੈ, ਕੋਈ ਸਾਊਥ ਦੀਆਂ ਮੂਵੀਜ਼ ਤੇ ਅਪਲੋਡ ਹੋ ਰਹੀਆਂ ਨੇ। ਸੋ ਇਹ ਹੈਕਿੰਗ ਦਾ ਸਿਸਟਮ ਆ ਜਿਹੜਾ ਕਾਫੀ ਜ਼ਿਆਦਾ ਵੱਧ ਰਿਹਾ ਤੇ ਉਹਦੇ ਵਿੱਚ ਆਪਾਂ ਕੁਝ ਵੀ ਨਹੀਂ ਕਰ ਪਾ ਰਹੇ ਹੈਗੇ। ਸੋ ਆਪਣੇ ਬਹੁਤ ਜ਼ਿਆਦਾ ਜਿਹੜੀ ਆਡੀਅੰਸ ਹੈ ਉਹ ਸਾਰੀ YouTube ਤੇ ਆ ਚੁੱਕੀ ਹੈ। ਆਪਾਂ ਨਵਾਂ ਪੇਜ ਵੀ ਆਪਣਾ ਬਣਾ ਲਿਆ Facebook ਤੇ, ਸੇਮ Gurlove Creations ਦੇ ਨਾਮ ਦੇ ਨਾਲ ਹੀ ਤੁਹਾਨੂੰ ਮਿਲੇਗਾ। ਉਹਦੇ ਤੇ ਅਜੇ ਆਪਾਂ 2-4 ਵੀਡੀਓਜ਼ ਹੀ ਅਪਲੋਡ ਕੀਤੀਆਂ ਨੇ, ਤੇ ਤੁਸੀਂ ਉਸ ਪੇਜ ਨੂੰ ਵੀ ਓਨਾ ਹੀ ਸਪੋਰਟ ਕਰਨਾ ਜਿੰਨਾ ਤੁਸੀਂ ਪਹਿਲਾਂ ਵਾਲੇ ਪੇਜ ਨੂੰ ਕੀਤਾ ਸੀ। ਤੁਸੀਂ ਉਸ ਪੇਜ ਨੂੰ ਗਰੋ ਕੀਤਾ ਸੀ, ਤਾਂ ਹੁਣ ਪਲੀਜ਼ ਅਗੇਨ ਆਪਣੇ ਇਸ ਪੇਜ ਨੂੰ ਜ਼ਰੂਰ ਗਰੋ ਕਰੋ। ਠੀਕ ਹੈ ਜੀ, ਤੇ ਜਿਹੜੇ ਤੁਹਾਡੇ ਜਾਣ ਪਛਾਣ ਵਾਲੇ ਫੇਸਬੁੱਕ ਤੋਂ ਦੇਖਦੇ ਆ, ਉਹਨਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚਾ ਦੇਣਾ।
ਹਾਂਜੀ, ਨੈਕਸਟ ਹੈ ਫਰੋਜ਼ੀ ਕਲਰ। ਜੋ ਕਲਰ ਤੁਹਾਨੂੰ ਸ਼ੋ ਹੋ ਰਿਹਾ, ਐਗਜ਼ੈਕਟ ਉਹੀ ਕਲਰ ਹੈ, ਫਰੋਜ਼ੀ ਦੀ ਉਹ ਵਾਲੀ ਟੋਨ ਹੀ ਹੈ ਜੋ ਤੁਹਾਨੂੰ ਸ਼ੋ ਹੋ ਰਹੀ ਹੈ, ਠੀਕ ਹੈ ਜੀ। ਹਾਂਜੀ, ਤੇ ਨੈਕਸਟ ਇਹ ਵਾਲਾ ਹੈਗਾ ਪੀਕੌਕ ਸ਼ੇਡ। ਇਹ ਜਿਹੜੀ ਸ਼ਿਮਰ ਹੈਗੀ ਹੈ, ਇਹ ਮਤਲਬ ਕਿ ਬਹੁਤਾ ਆਪਾਂ ਸੌਫਟ ਸਟੱਫ ਨਹੀਂ ਕਹਿ ਸਕਦੇ ਹੁੰਦੇ, ਪਰ ਬਹੁਤਾ ਖੜਵਾਂ ਸਟੱਫ ਨਹੀਂ ਹੈਗਾ, ਔਰਗੈਂਜ਼ਾ ਟਾਈਪ ਸਟੱਫ ਨਹੀਂ ਹੈਗਾ ਜੀ ਇਹ, ਠੀਕ ਹੈ। ਵਧੀਆ ਵਾਲੀ ਹੈਗੀ ਹੈ ਜਿਹੜੀ ਸ਼ਿਮਰ ਹੈ, ਸੌਫਟ ਹੀ ਹੈ, ਬਟ ਬਿਲਕੁਲ ਸੌਫਟ ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਮਤਲਬ ਕਿ ਕਾਟਨ ਟਾਈਪ ਸਟੱਫ ਚਾਹੀਦਾ ਹੈਗਾ, ਤਾਂ ਉਸ ਤਰ੍ਹਾਂ ਦੇ ਨਾਲ ਨਹੀਂ ਹੁੰਦਾ, ਠੀਕ ਹੈ। ਤਾਂ ਪੀਕੌਕ ਸ਼ੇਡ ਹੈ ਜੀ। ਅਗੇਨ ਕਲਰ ਜਿਹੜਾ ਵੀ ਪਸੰਦ ਆਉਂਦਾ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਵਾਲਾ ਹੈਗਾ ਗ੍ਰੀਨ ਟੋਨ ਦੇ ਵਿੱਚ ਫਰੋਜ਼ੀ ਕਲਰ। ਉਹ ਸੀਗਾ ਪਹਿਲਾਂ ਵਾਲਾ ਥੋੜਾ ਜਿਹਾ ਬਲੂਇਸ਼ ਟੋਨ ਦੇ ਵਿੱਚ ਜਿਹੜਾ ਫਰੋਜ਼ੀ ਹੁੰਦਾ, ਇਹ ਥੋੜਾ ਗ੍ਰੀਨ ਟੋਨ ਦੇ ਵਿੱਚ। ਕਲਰ ਤੁਹਾਨੂੰ ਹੈਗੇ ਜਿਹੜਾ ਐਗਜ਼ੈਕਟ ਸ਼ੋ ਹੋ ਰਿਹਾ, ਠੀਕ ਹੈ ਜੀ। ਖਿੜਵੇਂ ਜਿਹੇ ਕਲਰ ਨੇ ਸਾਰੇ ਹੀ। ਹਾਂਜੀ, ਨੈਕਸਟ ਇਹ ਹੈਗਾ ਲਵੈਂਡਰ ਕਲਰ, ਠੀਕ ਹੈ, ਡਾਰਕ ਵਾਲਾ ਜੋ ਪਰਪਲ ਦੀ ਟੋਨ ਦੇ ਵਿੱਚ ਆਉਂਦਾ, ਠੀਕ ਹੈ, ਫਸਟ ਟੋਨ ਕਹਿ ਸਕਦੇ ਹਾਂ ਆਪਾਂ। ਕਲਰ ਤੁਹਾਨੂੰ ਐਗਜ਼ੈਕਟ ਸ਼ੋ ਹੋ ਰਿਹਾ, ਠੀਕ ਹੈ। ਤੇ ਇੱਕ ਤੁਹਾਡਾ ਹੋਰ ਕਮੈਂਟ ਆਉਂਦਾ ਹੁੰਦਾ ਹੈ, ਐਮਬ੍ਰੋਇਡਰੀ ਤੁਸੀਂ ਭੇਜਦੇ ਹੋ, ਤੁਸੀਂ ਪੁੱਛਦੇ ਹੋ ਕਿ ਇਸ ਤੇ ਚੰਗੀ ਲੱਗੇਗੀ ਜਾਂ ਇਸ ਸਟੱਫ ਤੇ ਚੰਗੀ ਲੱਗੇਗੀ। ਅਗਰ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਉਹਨੂੰ ਸਿਲੈਕਟ ਕਰ ਸਕਦੇ ਹੋ। ਜਿਹੜੇ ਆਪਣੇ ਤੋਂ ਸੂਟ ਰੈਡੀ ਕਰਵਾ ਰਹੇ ਨੇ ਉਹ ਤਾਂ ਬੇਫਿਕਰ ਹੁੰਦੇ ਆ ਇਸ ਚੀਜ਼ ਤੋਂ। ਅਗਰ ਤੁਸੀਂ ਨਿਊ ਹੋ, ਤੁਸੀਂ ਫਸਟ ਟਾਈਮ ਸਾਡੇ ਤੋਂ ਰੈਡੀ ਕਰਵਾ ਰਹੇ ਹੋ, ਤਾਂ ਤੁਸੀਂ ਡਿਜ਼ਾਈਨ ਜਦੋਂ ਸਾਨੂੰ ਭੇਜਦੇ ਹੋ ਜੀ, ਅਸੀਂ ਉਸ ਚੀਜ਼ ਨੂੰ ਦੇਖ ਲੈਣਾ ਹੁੰਦਾ ਕਿ ਇਸ ਸਟੱਫ ਦੇ ਉੱਪਰ ਕਿਹੜਾ ਮਟੀਰੀਅਲ ਅਸੀਂ ਲਗਾਵਾਂਗੇ ਤਾਂ ਉਸ ਦੀ ਜਿਹੜੀ ਗ੍ਰੇਸ ਹੈ ਉਹ ਜ਼ਿਆਦਾ ਆਏਗੀ। ਸੋ ਇਹਨਾਂ ਗੱਲਾਂ ਤੋਂ ਤੁਸੀਂ ਬੇਫਿਕਰ ਰਹਿਣਾ, ਅਸੀਂ ਉਸ ਚੀਜ਼ ਨੂੰ ਜਚਾ ਕੇ ਤੁਹਾਨੂੰ ਦੇ ਦੇਣਾ। ਤੇ ਇਹੀ ਇੱਕ designer ਦਾ ਜਾਂ ਇੱਕ boutique ਵਾਲਿਆਂ ਦਾ ਕੰਮ ਹੁੰਦਾ ਕਿ ਤੁਹਾਡੀ ਚੀਜ਼ ਨੂੰ ਗ੍ਰੇਸਫੁਲ ਬਣਾਉਣਾ। ਸਾਰੇ ਕਲਰ ਨਾ ਜੀ ਬੜੇ ਸੋਹਣੇ ਸੋਹਣੇ ਜਿਹੇ ਨੇ, ਯੂਨੀਕ ਜਿਹੇ ਸ਼ੇਡ ਨੇ, ਕਾਫੀ ਵਿੱਚ ਨਵੇਂ ਕਲਰ ਨੇ। ਇਹ ਹੈਗਾ ਜੀ ਗ੍ਰੀਨ ਕਲਰ, ਠੀਕ ਹੈ, ਇਹ ਵੀ ਸੋਹਣਾ ਜਿਹਾ ਗ੍ਰੀਨ ਕਲਰ ਹੈ, ਠੀਕ ਹੈ, ਬੜਾ ਹੀ ਸੋਹਣਾ ਕਲਰ ਹੈ ਇਹ, ਬਹੁਤ ਸੋਹਣੀ ਲੱਗਣੀ ਐਮਬ੍ਰੋਇਡਰੀ ਇਦਾਂ ਦੇ ਸੂਟਸ ਤੇ। ਤੁਸੀਂ ਗੋਲਡਨ ਐਮਬ੍ਰੋਇਡਰੀ ਕਰਵਾਉਣੀ ਤਾਂ ਵੀ ਸੋਹਣੀ ਲੱਗਦੀ ਹੈ, ਤੁਸੀਂ ਕੋਈ ਵਿੱਚ ਕਲਰ ਹੈਗਾ ਜਿਹੜਾ ਉਹ ਐਡ ਅਪ ਕਰਾਉਣੇ ਐਮਬ੍ਰੋਇਡਰੀ ਦੇ ਵਿੱਚ, ਫਿਰ ਵੀ ਬਹੁਤ ਸੋਹਣਾ ਲੱਗਦਾ ਜੀ। ਹਾਂਜੀ, ਅਨੀਅਨ ਸ਼ੇਡ ਹੈ, ਡਾਰਕ ਅਨੀਅਨ ਸ਼ੇਡ ਹੈ, ਠੀਕ ਹੈ। ਸ਼ਿਮਰ ਦਾ ਸਟੱਫ ਟ੍ਰੈਂਡ ਦੇ ਵਿੱਚ, ਇਸ ਦੇ ਲਈ ਇਸ ਦੀ ਡਿਮਾਂਡ ਕਾਫੀ ਜ਼ਿਆਦਾ ਸੀ। ਆਪਾਂ ਸੀਜ਼ਨ ਦੇ ਸਟਾਰਟਿੰਗ ਦੇ ਵਿੱਚ ਹੀ ਹੈਗੇ ਜਿਹੜਾ ਤੁਹਾਨੂੰ ਇਹਦੇ ਕਾਫੀ ਕਲਰ ਸ਼ੋਅ ਕੀਤੇ ਸੀ, ਤਾਂ ਹੁਣ ਵੀ ਜੋ ਆਪਣੇ ਕੋਲ ਅਵੇਲੇਬਲ ਚਾਰਟ ਹੈ ਇਹਨਾਂ ਕਲਰਸ ਦਾ ਆਪਾਂ ਤੁਹਾਨੂੰ ਸ਼ੋਅ ਕਰ ਰਹੇ ਹਾਂ। ਇਹ ਦੋਨੋਂ ਕਲਰ ਅਨੀਅਨ ਹੀ ਨੇ, ਬਸ ਡਿਫਰੈਂਸ ਹੈ, ਇਹ ਡਾਰਕ ਹੈ, ਠੀਕ ਹੈ ਜੀ। ਡਿਫਰੈਂਸ ਕਾਫੀ ਹੈ, ਤੁਹਾਨੂੰ ਬਰਾਬਰ ਤੇ ਰੱਖ ਕੇ ਇਸ ਲਈ ਦਿਖਾ ਦਿੱਤਾ ਕਿ ਪਤਾ ਚੱਲ ਸਕੇ।
ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਜਿਹੜੇ ਸਾਰੇ ਕਲਰਸ ਨੇ ਉਹ ਤੁਹਾਨੂੰ ਪਸੰਦ ਆਏ ਹੋਣਗੇ ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜੇ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪਸੰਦ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ। ਠੀਕ ਹੈ, ਜਿਹੜੇ ਨਵੇਂ ਵਿਊਅਰਸ ਆਪਾਂ ਨੂੰ ਫੋਨ ਕਰ ਦਿੰਦੇ, ਇੱਕ ਪਲੀਜ਼ ਪਹਿਲਾਂ ਮੈਸੇਜ ਜ਼ਰੂਰ ਛੱਡ ਦਿਆ ਕਰੋ, ਸੋ that ਜਦੋਂ ਅਸੀਂ ਕਾਲ ਨਹੀਂ ਵੀ ਅਟੈਂਡ ਕਰ ਸਕਦੇ ਤਾਂ ਫ੍ਰੀ ਹੋ ਕੇ ਇੱਕ ਕਾਲ ਅਰੇਂਜ ਕਰ ਸਕੀਏ ਤੁਹਾਡੇ ਨਾਲ। ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਤੇ ਫਿਰ ਇੱਕ ਪਲੇਨ ਸਟੱਫ ਹੀ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਸੋ ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।